sikandar singh maluka ਦੀ ਘਰ ਵਾਪਸੀ ਤੋਂ ਬਾਅਦ ਹੁਣ ਪਰਿਵਾਰਕ ਪੱਧਰ ਦੇ ਉੱਤੇ ਸ਼ਾਇਦ ਸਭ ਕੁਝ ਠੀਕ ਨਹੀਂ। ਹਾਲਾਂਕਿ sikandar singh maluka ਦੇ ਨੂੰਹ parampal kaur sidhu ਜਿੱਥੇ ਬੀਜੇਪੀ ਰੈਲੀਆਂ ਦੇ ਵਿੱਚ ਸ਼ੁਮਾਰ ਨੇ, ਬੀਜੇਪੀ ਰੈਲੀਆਂ ਦਾ ਹਿੱਸਾ ਬਣ ਰਹੇ ਨੇ, ਉੱਥੇ ਹੀ ਉਹ ਕੁਝ ਅੰਦਰਲੀਆਂ ਗੱਲਾਂ ਕਰਦੇ ਨਜ਼ਰ ਆਏ ਨੇ। ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦਿਆਂ ਹੋਇਆਂ parampal kaur sidhu ਨੇ sikandar singh maluka ਦੀ ਘਰ ਵਾਪਸੀ ਦੇ ਉੱਤੇ ਬਿਆਨ ਦਿੱਤਾ ਹੈ। ਆਖਰਕਾਰ ਕੀ ਬੋਲੇ ਨੇ ਉਹ ਔਰ parampal kaur sidhu ਦਾ ਸੁਖਬੀਰ ਸਿੰਘ ਬਾਦਲ ਬਾਰੇ ਕੀ ਵਿਚਾਰ ਹੈ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਬਾਦਲ ਪਰਿਵਾਰ ਬਾਰੇ ਕੀ ਵਿਚਾਰ ਹੈ, ਉਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਦਰਅਸਲ ਉਸ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ parampal kaur sidhu ਦੇ ਕੁਝ ਸਿੱਧੇ ਸਿੱਧੇ ਬਿਆਨ ਜਿਹੜੇ ਨੇ ਉਹ ਸਾਹਮਣੇ ਆਏ ਨੇ, ਜੋ ਤੁਹਾਨੂੰ ਦੱਸਣ ਲੱਗੇ ਹਾਂ। ਬੀਬੀ parampal kaur sidhu ਕਹਿੰਦੇ ਨੇ ਕਿ sikandar singh maluka ਦੀ ਇਮੋਸ਼ਨਲ ਅਟੈਚਮੈਂਟ ਅਕਾਲੀ ਦਲ ਦੇ ਨਾਲ ਹੈ। ਉਹ ਕਹਿੰਦੇ ਨੇ ਕਿ ਅਕਾਲੀ ਦਲ ਦੇ ਵਿੱਚ ਪਰ ਕੁਝ ਨਹੀਂ ਬਚਿਆ, ਬਾਦਲ ਪਰਿਵਾਰ ਨੇ ਪੰਥ ਨੂੰ ਵਰਤਿਆ ਆ, ਇਹ ਇਲਜ਼ਾਮ ਬੀਬੀ parampal kaur sidhu ਨੇ ਲਾਇਆ ਔਰ ਨਾਲ ਇਹ ਵੀ ਕਿਹਾ ਕਿ ਬਾਦਲ ਪਰਿਵਾਰ ਨੇ ਆਪਣੇ ਪਰਿਵਾਰ ਨੂੰ ਪਾਲਿਆ ਆ ਪੰਜਾਬ ਨੂੰ ਵਰਤ ਕੇ। ਇਹ ਵੱਡਾ ਇਲਜ਼ਾਮ ਹੈ ਬੀਬੀ parampal kaur sidhu ਦਾ। ਕਹਿੰਦੇ ਨੇ ਕਿ ਅਸੀਂ ਕਿਸੇ ਪਰਿਵਾਰ ਦੀ ਸੇਵਾ ਵਿੱਚ ਨਹੀਂ ਲੱਗਣਾ ਚਾਹਾਂਗੇ। ਉਹ ਕਹਿੰਦੇ ਬਸ ਇੰਨਾ ਹੀ ਫਰਕ ਹੈ, ਬਾਕੀ ਪਰਿਵਾਰ ਇਕੱਠਾ ਆ। ਇੱਥੇ ਯਾਨੀ ਕਿ ਉਹਨਾਂ ਨੇ ਆਪਣੇ ਪਰਿਵਾਰ ਪਰਿਵਾਰ ਵੱਲ ਨੂੰ ਨਿਗਾਹ ਮਾਰੀ ਹੈ ਜਾਂ ਦੱਸਿਆ ਆ ਕਿ ਉਹਨਾਂ ਦਾ ਪਰਿਵਾਰ ਬਸ ਇਸ ਪੱਧਰ ਦੇ ਉੱਤੇ ਵਖਰੇਵਾਂ ਰੱਖਦਾ ਆ, ਜਾਂ ਕਹਿ ਦਈਏ ਕਿ ਬੀਬੀ parampal kaur sidhu ਔਰ sikandar singh maluka ਆਪਸ ਦੇ ਵਿੱਚ ਸਿਰਫ ਇੰਨਾ ਹੀ ਉਹਨਾਂ ਦਾ ਮਸਲਾ ਆ, ਬਾਕੀ ਪਰਿਵਾਰ ਇਕੱਠਾ ਆ। ਉਹ ਕਹਿੰਦੇ ਨੇ ਕਿ sikandar singh maluka ਜਿਹੜੇ ਨੇ ਇਮੋਸ਼ਨਲੀ ਅਟੈਚਡ ਹੈਗੇ ਨੇ ਅਕਾਲੀ ਦਲ ਦੇ ਨਾਲ ਔਰ ਸਾਫ਼ ਕਹਿੰਦੇ ਨੇ ਕਿ ਉਹ ਆਪ ਨਹੀਂ ਹੈਗੇ ਔਰ ਬਾਦਲ ਪਰਿਵਾਰ ਦੇ ਉੱਤੇ ਵੱਡਾ ਇਲਜ਼ਾਮ ਬੀਬੀ parampal kaur sidhu ਲਾਉਂਦੇ ਨੇ ਔਰ ਨਾਲੋਂ ਨਾਲ ਭਾਜਪਾ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਗੁਣਗਾਨ ਕਰਦੇ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਕਿਤੇ ਨਾ ਕਿਤੇ ਇਹ ਸਮਝਿਆ ਜਾ ਸਕਦਾ ਕਿ ਪੋਲੀਟੀਕਲ ਡਿਫਰੈਂਸਸ ਜ਼ਰੂਰ ਮਲੂਕਾ ਪਰਿਵਾਰ ਦੇ ਵਿੱਚ ਸ਼ਾਇਦ ਪੈਦਾ ਹੋ ਰਹੇ ਨੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।